ਜਾਤ ਗੋਤ ਸਿੰਘਨ ਕੀ ਦੰਗਾ, ਦੰਗਾ ਹੀ ਸਤ ਗੁਰ ਤੇ ਮੰਗਾ।
ਕਹਿੰਦੇ ਇਸ ਤਰ੍ਹਾਂ ਕਲਗੀਧਰ ਮਹਾਰਾਜ ਕੋਲੋਂ ਜੇ ਸਿੱਖਾਂ ਨੇ ਮੰਗਿਆ ਤੇ ਇੱਕੋ ਹੀ ਚੀਜ਼ ਮੰਗੀ ਹੈ, ਉਹ ਕੀ ਹੈ? ਖੰਡਾ ਹੀ ਖੜਕਾਉਣਾ ਸਿੱਖਿਆ। ਜਿੱਥੇ ਬਾਬਾ ਦੀਪ ਸਿੰਘ ਵਰਗੇ ਅਠਾਰਾਂ ਸੇਰ ਦਾ ਖੰਡਾ ਲੈ ਕੇ ਇੱਕ ਹੱਥ ਸੀਸ ਤੇ ਇੱਕ ਹੱਥ ਖੰਡਾ, ਉਹ ਦੁਸ਼ਮਣ ਦੇਖ ਕੇ ਵੀ ਹੈਰਾਨ ਹੁੰਦੇ ਨੇ, ਇਹ ਕਿਹੋ ਜਿਹੇ ਸਿੱਖ ਨੇ, ਕਿਤੇ ਜਿਉਂਦੇ ਲੜਦੇ ਤੇ ਦੇਖੇ ਸਨ, ਇਹ ਤੇ ਮਰੇ ਵੀ ਲੜਦੇ ਨੇ, ਇਹਨਾਂ ਤੇ ਜਿੱਤ ਕਿੱਥੇ ਹਾਸਲ ਕਰ ਲੈਣੀ ਹੈ। ਤਾਂ ਹੀ ਤੇ ਸਿੱਖਾਂ ਨੇ ਇੱਕੋ ਹੀ ਚੀਜ਼ ਮੰਗੀ ਸੀ ਪਾਤਸ਼ਾਹ ਕੋਲ, ਜਾਤ ਗੋਤ ਸਿੰਘਨ ਕੀ ਦੰਗਾ। ਦੰਗਾ ਹੀ ਮੰਗਿਆ ਸੀ ਮਹਾਰਾਜ ਕੋਲ, ਇਹੋ ਜਿਹਾ ਦੰਗਾ ਕਿ ਜਿਹਦੇ ਵਿੱਚ ਮਜਲੂਮਾਂ ਦੀ ਰਾਖੀ ਕਰਨ ਵਾਸਤੇ ਹਥਿਆਰ ਚੁੱਕਿਆ ਸੀ। ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਦੋ ਤਲਵਾਰਾਂ ਧਾਰਨ ਕੀਤੀਆਂ, ਮੀਰੀ ਦੇ ਨਾਲ ਪੀਰੀ ਤੇ ਪੀਰੀ ਦੇ ਨਾਲ ਮੀਰੀ। ਇੱਥੇ ਜਿਹੜੇ ਲੋਕ ਨੇ ਉਹ ਜਾਤ ਤੋਂ ਹੀ ਲੜੀ ਜਾਂਦੇ, ਤੂੰ ਚਮਾਰ ਹੈ, ਤੂੰ ਛੀਂਬਾ ਹੈ। ਛੋਟੇ ਕਬੀਰ ਸਾਹਿਬ ਜੀ ਨੇ ਬਚਨ ਆਖੇ ਸਨ, ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇ ਹਾਰ, ਬਲਿਹਾਰੀ ਇਸ ਜਾਤ ਕੋ ਜੇ ਜਪਿਓ ਸਿਰਜਣਹਾਰ। ਕਹਿੰਦੇ ਜਿਸ ਜਾਤ ਦੇ ਵਿੱਚ ਰਹਿ ਕੇ ਕਿਤੇ ਗੁਰੂ ਧਾਰਨ ਕੀਤਾ ਹੋਏ, ਗੁਰੂ ਦੀ ਸਿੱਖਿਆ ਧਾਰਨ ਕੀਤੀ ਹੋਏ, ਖੰਡੇ ਬਾਟੇ ਦੀ ਪੌਲ ਛਕੀ ਹੋਏ, ਪੰਜ ਬਾਣੀਆਂ ਪੜ੍ਹਦਾ ਹੋਵੇ, ਕਿਤੇ ਉਹ ਫਿਰ ਕਿਤੇ ਨੀਵਾਂ ਥੋੜ੍ਹੀ ਗਿਣਿਆ ਜਾਂਦਾ ਉਸਨੂੰ, ਉਹ ਸਭ ਤੋਂ ਉੱਚਾ ਹੋ ਜਾਂਦਾ ਹੈ। ਇਹ।